ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁਛੋ ਬਿਵੇਕੀਆ ਜਾਏ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਭਾਗ ਹਨ। ਨਿਮਾਣਿਆਂ ਦੀ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ, ਪਾਵਨ ਪੌੜੀ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਗੁਰੂ ਤੋਂ ਬੇਮੁਖ ਹੋ ਕੇ ਇਨਸਾਨ ਮੁਕਤੀ ਨਹੀਂ ਪਾ ਸਕਦਾ। ਮੁਕਤੀ ਤਾਂ ਕੀ, ਇਹ ਰਤਾ ਭਰ ਸਕੂਨ ਵੀ ਨਹੀਂ ਲੈ ਸਕਦਾ। ਜਿਹੜੇ ਗੁਰੂ ਤੋਂ ਬੇਮੁਖ ਹੋਏ ਨੇ, ਉਹਨਾਂ ਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ ਨੇ, ਦਰ ਦਰ ਦੇ ਦੁੱਖ ਕਲੇਸ਼ ਝੱਲੇ ਨੇ। ਬੇਮੁਖ ਹੋਏ ਰਾਮ ਤੇ, ਲੱਗਨ ਜਨਮ ਵਿਜੋਗ, ਖਿਨ ਮੇ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਕਮਾਉਣਾ ਹੈ, ਉਹ ਬਾਅਦ ਦੀ ਗੱਲ ਹੈ ਕਿ ਕੀ ਕਮਾਵੇਗਾ, ਕੀ ਕਰੇਗਾ। ਜਿਹੜਾ ਭੋਗ ਚੁੱਕਿਆ, ਇਹਦਾ ਤਾਂ ਦੁੱਖ ਹੀ ਨਹੀਂ ਮੁੱਕਣਾ। ਖਿਨ ਮੇ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਜਿਹੜੇ ਭੋਗ ਕੀਤੇ ਨੇ, ਉਹਨਾਂ ਦਾ ਨਹੀਂ ਦੁੱਖ ਮੁੱਕਣਾ। ਹਾਂ, ਰੱਬ ਦੀ ਰਜ਼ਾ ਹੈ ਤਾਂ ਰੱਬ ਦੀ ਰਜ਼ਾ ਦੇ ਵਿੱਚ ਜਿਹੜਾ ਚੱਲਦਾ, ਕਦੇ ਵੀ ਗਲਤ ਨਹੀਂ ਖਾਏਗਾ। ਭੋਗਣ ਦਾ ਭਾਵ ਇਹ, ਜਿਹੜਾ ਮਰਜ਼ੀ ਦੇ ਨਾਲ ਚੱਲਦਾ, ਗਲਤ ਪੀਤਾ ਗਿਆ, ਗਲਤ ਖਾਧਾ ਗਿਆ, ਹੁਣ ਰਿਜ਼ਲਟ ਮਿਲਣੀ ਹੈ ਨਾ। ਹੁਣ ਜਿਹੜੇ ਪੀ ਰਹੇ ਹੈ, ਇਹਨੇ ਲੀਵਰ ਖਤਮ ਕਰ ਦਿੱਤਾ, ਫੇਫੜੇ ਖਤਮ ਕਰ ਦਿੱਤੇ ਨੇ, ਖੁਦ ਇੱਦਾਂ ਦੀ ਚੀਜ਼ ਖਾ ਰਹੇ ਹੈ। ਲੋਕਾਂ ਤੋਂ ਓਹਲਾ ਹੋ ਸਕਦਾ ਹੈ, ਪਰ ਜਿਹੜਾ ਤੇਰੇ ਸਰੀਰ ਨੇ ਤੈਨੂੰ ਰਿਜ਼ਲਟ ਦੇਣਾ ਹੈ, ਨਰਕ ਤੇਰੇ ਸਾਹਮਣੇ ਆਉਣਾ ਹੈ, ਉਹਦਾ ਕੀ ਬਣੇਗਾ? ਦੁਨੀਆ ਤੋਂ ਅਤੇ ਜੋ ਕੁਝ ਚੱਲਦਾ ਸਮੇਂ ਦੇ ਮੁਤਾਬਕ ਉਹਲਾ ਕੀਤਾ ਇਨਸਾਨ ਨੇ। ਪਰ ਸਤਿਗੁਰੂ ਕਹਿੰਦੇ ਨੇ, ਅੱਜ ਤੈਨੂੰ ਸਵਾਦ ਲੱਗਦਾ ਹੈ, ਅੱਜ ਤੇਰੇ ਜੀਭ ਦਾ ਰਸ ਬਣਿਆ, ਬਾਅਦ ਦੇ ਵਿੱਚ ਇਹੀ ਤੇਰਾ ਨਰਕ ਬਣੇਗਾ। ਬਣਿਆ ਘਰਾਂ ਦੇ ਘਰ ਨਸ਼ਿਆਂ ਨੇ ਬਰਬਾਦ ਕੀਤੇ ਨੇ, ਘਰਾਂ ਦੇ ਘਰ ਇਹ ਚਸਕੇ ਨੇ ਬਰਬਾਦ ਕੀਤੇ ਨੇ, ਉਜਾੜ ਦਿੱਤੇ ਘਰ। ਹੁਣ ਬੇਮੁਖ ਸਤਿਗੁਰੂ ਇਸੇ ਨੂੰ ਕਹਿੰਦੇ ਨੇ, ਜੇ ਕੋ ਗੁਰ ਤੇ ਬੇਮੁਖ ਹੋਵੇ, ਕਿਉਂਕਿ ਗੁਰੂ ਤੋਂ ਬੇਮੁਖ ਸੀ। ਮੁਕਤੀ ਦੀ ਗੱਲ ਤਾਂ ਬੜੀ ਦੂਰ ਦੀ ਹੈ, ਗੁਰੂ ਤੋਂ ਬੇਮੁਖ ਹੋ ਗਏ ਨੇ, ਜੋ ਕੁਝ ਇਹਦੇ ਪੱਲੇ ਸੀ ਇਹਨੇ ਉਹ ਵੀ ਬਰਬਾਦ ਕਰ ਲਿਆ। ਲੋਕਾਂ ਦੇ ਅੱਗੇ ਤਰਲੇ ਕਰਦਾ, ਤਰਲੇ ਭਰਦਾ ਕਿ ਮੈਨੂੰ ਕੋਈ ਥਾਂ ਨਸੀਬ ਹੋ ਜੇ। ਰਤਾ ਭਰ ਵੀ ਕਿਸੇ ਦੇ ਅੰਦਰ ਉਹ ਪਿਆਰ ਨਹੀਂ ਬਣਾ ਪਾਉਂਦਾ ਜਿਹੜਾ ਗੁਰੂ ਤੋਂ ਬੇਮੁਖ ਹੁੰਦਾ, ਕਿਉਂਕਿ ਉਹਦੇ ਅੰਦਰ ਤਾਂ ਪਿਆਰ ਹੁੰਦਾ ਨਹੀਂ ਹੈ, ਫੋਰਮੈਲਟੀਆਂ ਹੁੰਦੀਆਂ ਨੇ। ਜਗਤ ਦੇ ਹਿਸਾਬ ਦੇ ਨਾਲ ਉਹ ਤਾਂ ਸਮਾਂ ਵੇਖਦਾ ਕਿਹਦੇ ਨਾਲ ਮਿੱਠਾ ਬੋਲਣਾ, ਕਿਹਦੇ ਨਾਲ ਕੌੜਾ ਬੋਲਣਾ। ਅਤੇ ਸਮੇਂ ਦੇ ਹਿਸਾਬ ਦੇ ਨਾਲ ਰੱਬ ਵੀ ਉੱਦਾਂ ਹੀ ਹੈ। ਆਪਣੇ ਪਿਆਰਿਆਂ ਨੂੰ ਗਿਆਨ ਦਿੱਤਾ ਹੋਇਆ ਕਿ ਜਿਹੜੇ ਸਮੇਂ ਨਾਲ ਇੱਦਾਂ ਬਦਲਦੇ ਨੇ, ਉਹਨਾਂ ਤੋਂ ਬਚੀਂ। ਤਾਂ ਸਤਿਗੁਰੂ ਤਾਂ ਕਹਿੰਦੇ ਨੇ, ਪਿਆਰਿਆ, ਜੋ ਕੁਝ ਤੇਰੇ ਕੋਲ ਹੈ, ਜਿੱਥੇ ਮਰਜ਼ੀ ਤੱਕ ਤੂੰ ਚੱਲ ਲੈ, ਪਾਵੈ ਮੁਕਤ ਨਾ ਹੋਰ ਤੈ ਕੋਈ, ਪੁੱਛੋ ਵਿਵੇਕੀਆ ਜਾਏ। ਹਾਲਾਂਕਿ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਤੀਜੇ ਸਵਰੂਪ ਨੇ, ਤੀਜੀ ਜੋਤ ਨੇ ਗੁਰੂ ਅਮਰਦਾਸ ਮਹਾਰਾਜ ਜੀ। ਪਰ ਫਿਰ ਵੀ ਇੱਕ ਸਾਨੂੰ ਸੁਝਾਅ ਦਿੰਦੇ ਨੇ, ਕਿਉਂਕਿ ਯਕੀਨ ਇਹ ਉਹ ਕਰਦਾ ਨਾ ਕਿ ਪਹਿਲਾਂ ਦੱਸੋ ਕਿਹਦੇ ਨਾਲ ਬਣੇ ਆ। ਸਾਨੂੰ ਯਕੀਨ ਵਿਸ਼ਵਾਸ ਫੇਰ ਹੀ ਬਣਦਾ। ਸਤਿਗੁਰੂ ਕਹਿੰਦੇ ਨੇ, ਵਿਵੇਕੀ ਦਾ ਅਰਥ ਹੁੰਦਾ ਵਿਚਾਰਵਾਨ। ਵਿਵੇਕੀਆਂ ਬੜੇ ਜਿਹੜੇ ਪਰਖਣ ਵਾਲੇ ਬੰਦੇ ਬੜੇ ਆਏ ਦੁਨੀਆ ਤੇ। ਸਾਡੀ ਗੱਲ ਦਾ ਤੈਨੂੰ ਨਹੀਂ ਯਕੀਨ, ਸਤਿਗੁਰੂ ਕਹਿੰਦੇ ਬੜੇ ਵਿਵੇਕੀ ਆਏ ਨੇ, ਗਿਆਨਵਾਨ ਸਮਝਦਾਰ ਬੜੇ ਆਏ ਨੇ। ਜੇ ਨਹੀਂ ਤੈਨੂੰ ਸਮਝ ਪੈਂਦੀ ਨਾ ਤਾਂ ਉਹਨਾਂ ਨੂੰ ਪੁੱਛ ਕੇ ਵੇਖ ਲੈ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੇ ਨਾਰਦੈ ਵੇਦ ਵਿਆਸੈ ਕੋਇ। ਇਹ ਗੁਰੂ ਤੋਂ ਬਿਨਾਂ ਗਤ ਨਹੀਂ ਹੁੰਦੀ, ਗੁਰੂ ਤੋਂ ਬਿਨਾਂ ਗਤੀ ਨਹੀਂ ਹੁੰਦੀ।
ਪੁੱਛੋ ਬ੍ਰਹਮੇ ਨਾਰਦੈ ਵੇਦ ਵਿਆਸੈ ਕੋਈ। ਵਿਆਸ ਰਿਸ਼ੀ ਨੂੰ ਪੁੱਛ ਲਓ, ਨਾਰਦ ਮੁਨੀ ਨੂੰ ਪੁੱਛ ਲਓ, ਜਿਹੜੇ ਮਰਜ਼ੀ ਨੂੰ ਪੁੱਛ ਲਓ, ਕਿਉਂਕਿ ਬੜੇ ਗਿਆਨਵਾਨ ਸੀ ਇਹ ਰਿਸ਼ੀ ਮੁਨੀ। ਉਹਨਾਂ ਦਾ ਜ਼ਿਕਰ ਗੁਰਬਾਣੀ ਦੇ ਅੰਦਰ ਕੀਤਾ ਕਿ ਇਹਨਾਂ ਨੂੰ ਵੀ ਪੁੱਛ ਲਓ। ਜੇ ਤੈਨੂੰ ਹੋਰ ਚੰਗਾ ਲੱਗਦਾ, ਕੋਈ ਹੋਰ ਤੋਂ ਪੁੱਛ ਲੈ ਕਿ ਪਾਵੈ ਮੁਕਤ ਨਾ ਹੋਰ ਥੈ ਕੋਈ, ਆਪਣੇ ਗੁਰੂ ਨੂੰ ਛੱਡ ਕੇ ਕਿਤੇ ਹੋਰ ਮੁਕਤੀ ਮਿਲਦੀ ਨਹੀਂ। ਅੱਜ ਤੱਕ ਜਿਨ੍ਹਾਂ ਨੇ ਇਹ ਕੀਤਾ, ਹੁਣ ਤੱਕ ਭਟਕਦੇ ਪਏ ਨੇ, ਥਾਂ ਨਹੀਂ ਲੱਭਦੀ। ਦੇਹੀ ਨੂੰ ਲੋਚਦੇ ਨੇ ਕਿ ਸਾਨੂੰ ਇਹ ਦੇਹੀ ਮਿਲ ਜੇ, ਅਸੀਂ ਨੇ ਮੁਕਤੀ ਲੈਣੀ ਹੈ। ਇਸ ਦੇਹੀ ਕੋ ਲੋਚੈ ਬਹੁ ਦੇਵ, ਦੇਵਤਿਆਂ ਤੱਕ ਇਸ ਦੇਹੀ ਨੂੰ ਲੋਚਦੇ ਨੇ, ਜਿਹੜੀ ਦੇਹੀ ਰੱਬ ਨੇ ਸਾਨੂੰ ਦਿੱਤੀ ਹੈ ਕਿ ਅਸੀਂ ਮੁਕਤ ਹੋਣਾ। ਤੇ ਆਪਾਂ ਇਹ ਜਗਤਾਂ ਦਾ ਗੱਲ ਕੀਤੀ ਜਾਂਦੀ ਹੈ। ਇੱਕ ਅਸੀਂ ਆ ਗਏ ਨਰ, ਇੱਕ ਸੁਰ ਆ ਗਏ ਅਤੇ ਇੱਕ ਰੱਬ ਦੇ ਨਾਲ ਮਿਲੇ ਹੋਏ ਇੱਕ ਮਿੱਕ ਜਿਹੜਾ ਤੀਜਾ ਰੱਬ ਜੀ ਦਾ ਘਰ। ਅਸੀਂ ਵੀ ਤੜਫ ਰਹੇ ਹਾਂ, ਜਿਹੜੇ ਵਿਚਕਾਰਲੇ ਨੇ ਉਹ ਵੀ ਤੜਫਦੇ ਨੇ, ਅਤੇ ਜਿਹੜੇ ਚੰਗੇ ਨੇ ਉਹ ਰੱਬ ਦੀ ਮੁਬਾਰਕ ਗੋਦ ਦੇ ਵਿੱਚ ਨੇ। ਇਹ ਨਾ ਸਮਝੀਏ ਕਿ ਜਿਹੜੇ ਦੇਵਤੇ ਨੇ ਇਹ ਆਨੰਦ ਦੇ ਵਿੱਚ ਨੇ, ਉਹ ਵੀ ਕਹਿੰਦੇ ਨੇ ਸਾਨੂੰ ਦੇਹੀ ਮਿਲ ਜੇ। ਜਿਹਦੇ ਕੋਲ ਦੇਹੀ ਹੈ ਅਤੇ ਉਹਦੇ ਕੋਲ ਟਕਾ ਨਹੀਂ ਹੈ, ਜਿਹਦੇ ਕੋਲ ਟਕਾ ਹੈ ਉਹਦੇ ਕੋਲ ਦੇਹੀ ਨਹੀਂ ਹੈ। ਪਰ ਟਕਾ ਦੇਹੀ ਸੀ ਉਹਨਾਂ ਦੇ ਕੋਲ ਉਦੋਂ, ਜਿੱਦਾਂ ਦੀ ਸਾਡੀ ਅਵਸਥਾ ਬਣੀ ਹੈ ਉਦੋਂ ਉਹਨਾਂ ਦੀ ਬਣੀ ਸੀ। ਮਨ ਭਾਉਂਦਾ ਸੀ ਉਹ ਖਾਣਾ, ਮਨ ਭਾਉਂਦਾ ਅਸੀਂ ਬੋਲਣਾ, ਮਨ ਭਾਉਂਦਾ ਅਸੀਂ ਨੇ ਕਰਨਾ। ਫਿਰ ਜਦੋਂ ਦੁੱਖ ਕਲੇਸ਼ ਪੈਂਦੇ ਨੇ, ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਹੁਣ ਇੱਕ ਜੋਨੀ ਦਾ ਜ਼ਿਕਰ ਨਹੀਂ ਹੈ। ਭਰਮ ਆਵੈ ਭਾਵ ਕਿ ਭਟਕ ਭਟਕ ਕੇ ਆਉਂਦਾ। ਇੱਕ ਜੋਨੀ ਤੋਂ ਭਟਕਿਆ ਦੂਜੀ, ਦੂਜੀ ਜੋਨੀ ਤੋਂ ਭਟਕਿਆ ਤੀਜੀ, ਤੀਜੀ ਜੋਨੀ ਤੋਂ ਭਟਕਿਆ ਚੌਥੀ। ਸਭ ਤੋਂ ਵੱਡਾ ਦੁੱਖ ਇਹਦਾ ਜਨਮ ਮਰਨ ਦੀ ਹੈ, ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਬਿਨ ਸਤਿਗੁਰ ਮੁਕਤ ਨਾ ਪਾਏ। ਗੁਰੂ ਤੋਂ ਬਿਨਾਂ ਅੱਜ ਤੱਕ, ਗੁਰੂ ਰਹਿਮਤ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ ਹੈ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਣਾਏ। ਫਿਰ ਸਤਿਗੁਰੂ ਆਪਣੇ ਪਿਆਰੇ ਨੂੰ ਸ਼ਬਦ ਸੁਣਾਉਂਦੇ ਨੇ, ਅਲਫਾਜ਼ ਸੁਣਾਉਂਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ।
ਦੁਨੀਆ ਨੂੰ ਤੱਕ ਕੇ ਕਬੀਰ ਜੀ ਕਹਿੰਦੇ ਨੇ, ਤੈਨੂੰ ਲੱਗੇ ਕਿ ਧਨ ਦੌਲਤ ਬੜੀ ਹੈ, ਤੈਨੂੰ ਲੱਗੇ ਕਿ ਧਰਮ ਦੇ ਮੁਤਾਬਕ ਜਾ ਰਿਹਾ, ਬੜੇ ਸੋਹਣੇ ਕੱਪੜੇ ਲੀੜੇ ਪਾਏ ਨੇ, ਧਰਮ ਦਾ ਲਿਬਾਸ ਪਹਿਨੇ ਆ, ਭੁਲੇਖਾ ਖਾ ਜਾਂਦੇ। ਦੀਨ ਗਵਾਇਆ ਦੁਨੀ ਸੋ, ਇਹ ਦੀਨ ਗਵਾ ਲੈਂਦਾ ਆਪਣਾ ਦੁਨੀ ਦੇ ਨਾਲ। ਫਲਾਣਾ ਧਰਮ ਦੇ ਮੁਤਾਬਕ ਇੱਦਾਂ ਚੱਲਦਾ, ਫਲਾਣੇ ਨੇ ਧਨ ਦੌਲਤ ਇੱਦਾਂ ਕਮਾਈ ਹੈ, ਫਲਾਣੇ ਨੇ ਰੁਤਬੇ ਇੱਦਾਂ ਕਮਾਏ ਨੇ। ਦੂਜੇ ਰੁਤਬੇ ਤੱਕ ਪਹੁੰਚਣ ਦੇ ਲਈ ਆਪਣਾ ਇਨਸਾਨੀਅਤ ਦਾ ਰੁਤਬਾ ਜਿਹੜਾ ਪਰਲੋਕ ਤੱਕ, ਰੱਬ ਦੇ ਦਰ ਤੱਕ ਇਹਨੇ ਪ੍ਰਵਾਨ ਹੋਣਾ, ਉਹਨੂੰ ਇੱਥੇ ਗਵਾ ਲੈਂਦਾ ਹੈ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਸਾਰੀ ਜ਼ਿੰਦਗੀ ਮੇਰੇ ਮੇਰੀ ਕਰਦਾ ਰਹਿੰਦਾ, ਆਹ ਵੀ ਮੇਰਾ, ਆਹ ਵੀ ਮੇਰਾ, ਪਰ ਅੰਤਲੇ ਸਮੇਂ ਦੇ ਨਾਲ ਕੋਈ ਨਹੀਂ ਜਾਂਦਾ। ਦੁਨੀ ਨਾ ਚਾਲੀ ਸਾਥ। ਫਿਰ ਭਗਤ ਕਬੀਰ ਜੀ ਕਹਿੰਦੇ ਨੇ, ਪਾਏ ਕੁਹਾੜਾ ਮਾਰਿਆ, ਪਾਏ ਕਹਿੰਦੇ ਆ ਪੈਰ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਹਿੰਦੇ ਆ ਪਾਗਲ ਵੇਖੋ ਇਨਸਾਨ ਕਿੱਦਾਂ ਦਾ, ਕੁਹਾੜਾ ਲੱਕੜ ਤੇ ਮਾਰਿਆ ਜਾਂਦਾ, ਲੱਕੜ ਨੂੰ ਚੀਰਿਆ ਜਾਂਦਾ, ਵੇਖੋ ਆਪਣੇ ਆਪ ਨੂੰ ਚੀਰਦਾ ਪਿਆ, ਆਪਣੇ ਆਪ ਦੀ ਵੱਢ ਟੁੱਕ ਕਰਦਾ ਪਿਆ। ਆਪਣੀਆਂ ਜੜ੍ਹਾਂ ਆਪ ਉਪੱਟੈ। ਆਪਣੀਆਂ ਜੜ੍ਹਾਂ ਮਤਲਬ ਜਿਹੜਾ ਮੁਕਤੀ ਮਿਲਣੀ ਹੈ, ਸਕੂਨ ਮਿਲਣਾ ਹੈ, ਆਨੰਦ ਮਿਲਣਾ ਹੈ, ਇਹ ਆਪ ਹੀ ਕੱਟਦਾ ਪਿਆ। ਜਗਤ ਨੂੰ ਵੇਖ ਕੇ ਇਹ ਦੀਨ ਦੀ ਗੱਲ ਕਰਦਾ। ਜਗਤ ਦਾ ਦੁਨੀਆ ਦੇ ਅੰਦਰ ਕਿਸੇ ਦਾ ਕੋਈ ਦੀਨ ਇਮਾਨ ਨਹੀਂ ਹੈ, ਪਰ ਸਤਿਗੁਰੂ ਸਾਨੂੰ ਇੱਕ ਦੀਨ ਦਿੰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਾਨੂੰ ਦੀਨ ਦਿੱਤਾ ਕਿ ਇਨਸਾਨੀਅਤ ਹੋਣੀ ਚਾਹੀਦੀ ਹੈ। ਅੱਗੇ ਚੱਲਦਿਆਂ ਹੋਇਆਂ ਸਤਿਗੁਰੂ ਗੁਰੂ ਦਸਵੇਂ ਜਾਮੇ ਦੇ ਵਿੱਚ ਕਹਿੰਦੇ ਨੇ, ਦੀਨ ਭਾਈ ਤੇਰੀ ਮਰਿਆਦਾ ਹੈ, ਮਰਿਆਦਾ ਨੂੰ ਦੀਨ ਬਣਾ ਆਪਣਾ। ਰੈਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਕਿ ਇੱਥੇ ਆ ਕੇ ਤਾਂ ਇੱਦਾਂ ਦਾ ਅਸੀਂ ਰੱਖੀਏ ਇਨਸਾਨੀਅਤ। ਜਗਤ ਦੇ ਅੰਦਰ ਅੱਜ ਦਾ ਸਮਾਂ ਇੱਦਾਂ ਦਾ ਹੈ ਕਿ ਤੁਸੀਂ ਇਨਸਾਨੀਅਤ ਦਾ ਭਾਵ ਇਹ ਹੈ ਜੋ ਮਰਜ਼ੀ ਹੋਵੇ, ਬਸ ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲਓ। ਪਰ ਦਸ਼ਮੇਸ਼ ਪਿਤਾ ਹੈ ਉਹੀ ਜੋਤ ਨੇ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਨੇ ਸਾਨੂੰ ਉਦੋਂ ਸਮਾਂ ਉੱਦਾਂ ਦਾ ਸੀ ਕਿ ਇਨਸਾਨੀਅਤ ਉਹਨਾਂ ਨੇ ਦੱਸੀ, ਅਤੇ ਅੱਜ ਦਾ ਸਮਾਂ ਇੱਦਾਂ ਦਾ। ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ, ਨਹੀਂ ਭਾਈ, ਕਿ ਤੂੰ ਅੱਖਾਂ ਨਹੀਂ ਮੀਚਣੀਆਂ, ਨਾ ਬੁਰਾ ਕਰਨਾ, ਨਾ ਬੁਰਾ ਹੋਣ ਦੇਣਾ, ਨਾ ਸਹਿਣਾ ਹੈ ਅਤੇ ਨਾ ਜ਼ੁਲਮ ਕਰਨਾ ਹੈ। ਤਾਂ ਉਹਨਾਂ ਨੇ ਤਾਂ ਸਤਿਗੁਰੂ ਕਹਿੰਦੇ ਨੇ ਕਿ ਸਭ ਕੁਝ ਗੁਰ ਸ਼ਬਦ ਸੁਣਾਏ, ਸਤਿਗੁਰੂ ਸ਼ਬਦ ਸੁਣਾਉਂਦੇ ਨੇ, ਇਹਦੇ ਵਿੱਚ ਆਨੰਦ ਹੈ, ਇਹਦੇ ਵਿੱਚ ਖੁਸ਼ੀਆਂ ਨੇ, ਇਹਦੇ ਵਿੱਚ ਮੁਕਤੀ ਹੈ ਜੋ ਅਸੀਂ ਲੱਭਦੇ ਹਾਂ। ਅਤੇ ਕਹੈ ਨਾਨਕ ਵਿਚਾਰ ਦੇਖੋ।
ਹੁਣ ਤੱਕ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਭਾਵੇਂ ਜਿਹੜੇ ਮਰਜ਼ੀ ਫਕੀਰ ਨੇ ਅਤੇ ਜੋਗੀ ਨੇ, ਸਿੱਧ ਨੇ, ਜਿਹੜੇ ਵੀ ਦੁਨੀਆ 'ਤੇ ਰਹਿਬਰ ਆਏ ਨੇ, ਔਲੀਏ ਫਕੀਰ ਆਏ ਨੇ, ਔਲੀਏ ਪੀਰ ਆਏ ਨੇ, ਤਾਂ ਸਾਰਿਆਂ ਨੂੰ ਵਾਚ ਕੇ ਵੇਖ ਲਈਂ, ਵਿਚਾਰ ਕੇ ਵੇਖ ਲਈਂ, ਬਿਨ ਸਤਿਗੁਰ ਮੁਕਤ ਨਾ ਪਾਏ। ਗੁਰੂ ਤੋਂ ਬਿਨਾਂ ਕਦੇ ਮੁਕਤੀ ਨਹੀਂ ਹੁੰਦੀ। ਸਤਿਗੁਰੂ ਤੋਂ ਬਿਨਾਂ ਕਦੇ ਇਨਸਾਨ ਦੀ ਖਲਾਸੀ ਨਹੀਂ ਹੁੰਦੀ। ਤਾਂ ਹੋਣੀ ਹੈ ਗੁਰੂ ਦੇ ਬਚਨਾਂ ਦੇ ਨਾਲ, ਕਿਉਂਕਿ ਜੋ ਸਾਨੂੰ ਆਜ਼ਾਦੀ ਮਿਲਣੀ ਹੈ, ਇਹ ਗੁਰੂ ਦੇ ਬਚਨਾਂ ਦੇ ਨਾਲ ਮਿਲਣੀ ਹੈ। ਅਸੀਂ ਤਾਂ ਬੰਨ੍ਹੇ ਜਾ ਰਹੇ ਹਾਂ, ਜੋ ਸਾਨੂੰ ਦਿਸਦਾ ਮੰਨਿਆ ਕੁਝ ਮਿੰਟਾਂ ਦਾ, ਕੁਝ ਸਮੇਂ ਦਾ ਆਨੰਦ ਹੈ, ਪਰ ਅਸੀਂ ਬੰਨ੍ਹੇ ਗਏ ਹਾਂ। ਜਿੰਨਾ ਕੁ ਉਹਦੇ ਵਿੱਚ ਰਸ ਸੀ, ਅਸੀਂ ਨੇ ਕੱਢ ਲਿਆ, ਹੁਣ ਦੁਬਾਰਾ ਰਸ ਆ ਨਹੀਂ ਰਿਹਾ ਉਹਦੇ ਵਿੱਚੋਂ, ਫਿਰ ਦੁੱਖ ਸਾਡੇ ਪੱਲੇ ਪੈ ਗਿਆ। ਜਿਵੇਂ ਪਹਿਲਾਂ ਸਮਿਆਂ ਦੇ ਵਿੱਚ ਕੂਕਰ ਸੀ, ਮਸਾਣਾਂ ਦੇ ਵਿੱਚ ਜਾਂਦੇ, ਉਹ ਹੱਡੀ ਚੁੱਕ ਲਿਆਉਂਦੇ ਅਤੇ ਹੱਡੀ ਨੂੰ ਉਹਨਾਂ ਨੇ ਚੱਖਾਂ ਮਾਰਨੀਆਂ। ਜਦੋਂ ਹੱਡੀ ਨੂੰ ਚੱਖਾਂ ਮਾਰਨੀਆਂ ਨੇ ਤਾਂ ਆਪਣੇ ਹੀ ਉਹਨਾਂ ਦੇ ਦੰਦਾਂ ਦੇ ਵਿੱਚੋਂ ਰਤ ਆਉਂਦੀ, ਖੂਨ ਆਉਂਦਾ, ਅਤੇ ਉਹ ਆਪਣੇ ਖੂਨ ਨੂੰ ਪੀ ਕੇ ਇੱਦਾਂ ਲੱਗਦਾ ਸੀ ਉਹਨਾਂ ਨੂੰ ਕਿ ਅਸੀਂ ਇਹ ਹੱਡੀ ਨੂੰ ਖਾਂਦੇ ਪਏ ਹਾਂ, ਪਰ ਅਸਲ ਦੇ ਵਿੱਚ ਆਪਣੀ ਹੈ। ਕਈਆਂ ਦਾ ਮਾਸ ਵੀ ਚਿੱਥਿਆ ਜਾਂਦਾ ਸੀ, ਇੱਦਾਂ ਲੱਗ ਰਿਹਾ ਸੀ ਕਿ ਹੱਡੀ ਦੇ ਵਿੱਚੋਂ ਅਸੀਂ ਮਾਸ ਨੋਚ ਲਿਆ। ਕੂਕਰ ਵਾਲੀ ਬਿਰਤੀ ਅੱਜ ਸਾਡੀ ਬਣੀ ਹੈ। ਹੱਡੀ ਹੈ, ਨਾ ਉਹਨੇ ਵੱਢਣਾ, ਨਾ ਟੁੱਟਣਾ, ਉਹ ਤਾਂ ਹੱਡੀ ਹੈ ਜਿਹੜੀ ਮਸਾਣਾਂ ਦੇ ਵਿੱਚੋਂ ਹੈ। ਅੱਜ ਜੋ ਕੁਝ ਸਾਡੇ ਕੋਲ ਹੈ, ਇੱਕ ਹੱਡੀ ਸਾਡੇ ਮੂੰਹ ਦੇ ਵਿੱਚ ਪਈ ਹੈ, ਸਾਡਾ ਆਪਣੀ ਹੈ। ਬਰਬਾਦ ਕਿਹਦਾ ਕਰਦੇ ਹਾਂ? ਸਾਡਾ ਈਗੋ ਕਰਕੇ। ਆਨੰਦ ਆਇਆ, ਅਸੀਂ ਨੇ ਆਨੰਦ ਨੂੰ ਵੀ ਬਦਲ ਕੇ ਰੱਖ ਦਿੱਤਾ। ਖੁਸ਼ੀਆਂ ਆਈਆਂ, ਇਹਨੂੰ ਵੀ ਬਦਲ ਕੇ ਰੱਖ ਦਿੱਤਾ, ਕਿਉਂਕਿ ਸਾਡੇ ਕੋਲ ਗੁਰੂ ਦੀ ਮਰਿਆਦਾ ਨਹੀਂ ਹੈ। ਗੁਰੂ ਦੀ ਮਰਿਆਦਾ ਨਾ ਹੋਣ ਕਰਕੇ ਜੋ ਕੁਝ ਸਾਡੇ ਕੋਲ ਆਉਂਦਾ, ਅਸੀਂ ਉਹਨੂੰ ਦੁੱਖ ਦੇ ਵਿੱਚ ਤਬਦੀਲ ਕਰ ਦਿੰਦੇ ਹਾਂ। ਸਾਡੀ ਬਦਕਿਸਮਤੀ ਹੈ, ਇਹ ਸਾਡੀ ਮਾੜੀ ਸੋਚ ਵਿਚਾਰ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਵਿਚਾਰ ਕੇ ਦੇਖ, ਅੱਜ ਤੱਕ ਜਿਨ੍ਹਾਂ ਨੇ ਵੀ ਖੁਸ਼ੀਆਂ ਨੂੰ ਮਾਣਿਆ, ਆਨੰਦ ਨੂੰ ਮਾਣਿਆ, ਉਹਨਾਂ ਦੀ ਅਵਸਥਾ ਇੱਕ ਰਹੀ ਹੈ। ਦੁੱਖ ਆਇਆ ਜਾਂ ਸੁੱਖ ਆਇਆ, ਉਹ ਬਦਲੇ ਨਹੀਂ ਨੇ। ਇਹ ਦੁੱਖ ਵੀ ਰੱਬ ਨੇ ਦਿੱਤਾ, ਸੁੱਖ ਵੀ ਰੱਬ ਨੇ ਦਿੱਤਾ। ਜੇ ਇੱਦਾਂ ਸਮਝੋ ਕਿ ਜੋ ਸੁੱਖ ਦੁੱਖ ਦੋਇ ਦਰ ਕੱਪੜੈ, ਪਹਿਰੈ ਜਾਏ ਮਨੁੱਖ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਕਰਮ ਆਪਣਿਆ। ਅੱਜ ਖੁਸ਼ੀ ਹੈ, ਮੇਰੇ ਕਰਮ ਸੀ, ਅੱਜ ਦੁੱਖ ਪੱਲੇ ਪੈ ਗਿਆ, ਮੇਰੇ ਕਰਮ ਨੇ। ਰੱਬ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈ। ਰੱਬ ਨੇ ਤਾਂ ਤੈਨੂੰ ਨੇਤਰ ਦਿੱਤੇ ਨੇ, ਰੱਬ ਨੇ ਤੈਨੂੰ ਬ੍ਰੇਨ ਦਿੱਤਾ। ਹੁਣ ਇਹਨਾਂ ਨੂੰ ਖੋਲ੍ਹ ਕੇ ਚੱਲ ਪੈ, ਵਿਚਾਰ ਕੇ ਚੱਲ ਪੈ, ਉਹ ਤੇਰੀ ਆਪਣੀ ਮਰਜ਼ੀ ਹੈ।
ਨੇਤਰ ਖੋਲ੍ਹਾਂਗੇ, ਅੱਗੇ ਸਾਹਮਣੇ ਦਿਸੇਗਾ, ਨੇਤਰ ਬੰਦ ਕਰਕੇ ਚੱਲਾਂਗੇ, ਅਸੀਂ ਪੌੜੀਆਂ ਨਹੀਂ ਉਤਰ ਸਕਾਂਗੇ ਦਰਬਾਰ ਸਾਹਿਬ ਦੀਆਂ, ਮੂਧੇ ਮੂੰਹ ਗਿਰਾਂਗੇ। ਇਹੀ ਸਾਡੇ ਅੱਗੇ ਵਿਕਾਰ ਨੇ। ਸਾਡੀ ਉਤਲੀ ਚੋਟੀ ਹੈ, ਇਨਸਾਨੀਅਤ ਦੀ ਉਤਲੀ ਚੋਟੀ ਹੈ। ਹੀਰੇ ਜੈਸਾ ਜਨਮ ਹੈ। ਸਤਿਗੁਰੂ ਕਹਿੰਦੇ ਨੇ, ਤੂੰ ਹੀਰਿਆਂ ਦੇ ਵਾਂਗ ਹੈ, ਸਭ ਤੋਂ ਉੱਪਰ, ਬੇਸ਼ੁਮਾਰ, ਬੇਕੀਮਤੇ, ਅਣਮੁੱਲ ਸਾਡਾ ਜਨਮ ਹੈ। ਸਾਡੀ ਚੋਟੀ ਉਤਲੀ ਹੈ। ਜੇ ਅੱਖਾਂ ਮੀਚਾਂਗੇ, ਲਾਜ਼ਮੀ ਹੈ, ਚੋਟਾਂ ਤਾਂ ਖਾਵਾਂਗੇ। ਮਾੜੇ ਵਿਚਾਰ ਰੱਖਾਂਗੇ, ਚੋਟਾਂ ਤਾਂ ਖਾਵਾਂਗੇ। ਮਾੜੇ ਕਰਮ ਕਰਾਂਗੇ, ਚੋਟਾਂ ਤਾਂ ਖਾਵਾਂਗੇ। ਇਹ ਸਾਡੀਆਂ ਅੱਖਾਂ ਬੰਦ ਨੇ। ਸਤਿਗੁਰੂ ਕਹਿੰਦੇ ਨੇ, ਵਿਚਾਰਾਂ ਦੇ ਰਾਹੀਂ ਅੱਖਾਂ ਖੋਲ੍ਹ ਆਪਣੀਆਂ, ਕਰਮਾਂ ਦੇ ਰਾਹੀਂ ਅੱਖਾਂ ਖੋਲ੍ਹ ਆਪਣੀਆਂ, ਤੂੰ ਆਨੰਦ ਨਜ਼ਾਰਾ ਵੇਖ ਦੁਨੀਆ ਦਾ। ਰੱਬ ਨੇ ਹਰ ਇੱਕ ਥਾਂ ਤੇ ਆਨੰਦ ਰੱਖਿਆ ਹੈ। ਰੱਬ ਨੇ ਖੁਸ਼ੀਆਂ, ਇਹ ਜਗਤ ਬਣਾਇਆ, ਰੱਬ ਨੇ ਇੱਕ ਖੇੜਾ ਬਣਾਇਆ। ਇਹ ਜਿਹੜਾ ਬਗੀਚੀ ਹੈ, ਰੱਬ ਨੇ ਬਣਾਈ ਹੈ, ਹਰ ਇੱਕ ਆਨੰਦ ਲੈਂਦਾ ਪਿਆ। ਜੇ ਦੁਖੀ ਹੈ ਤਾਂ ਇਹ ਇਨਸਾਨ ਹੈ, ਇਹ ਇਨਸਾਨ ਦੀ ਬਦਕਿਸਮਤੀ ਹੈ, ਕਿਉਂਕਿ ਬਹੁਤਿਆਂ ਦੇ ਚੱਕਰਾਂ ਦੇ ਵਿੱਚ ਇਹ ਥੋੜ੍ਹਿਆਂ ਤੋਂ ਵੀ ਗਿਆ, ਬੜੇ ਬੜੇ ਰੁਤਬਿਆਂ ਤੋਂ ਚੱਕਰਾਂ ਦੇ ਵਿੱਚ ਇਹ ਥੋੜ੍ਹਿਆਂ ਤੋਂ ਵੀ ਗਿਆ, ਬਹੁਤਾ ਕਮਾਉਣ ਦੇ ਚੱਕਰ ਦੇ ਵਿੱਚ ਇਹ ਥੋੜ੍ਹੇ ਤੋਂ ਵੀ ਗਿਆ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜੇ ਤੇਰੇ ਕੋਲ ਥੋੜ੍ਹਾ ਹੈ ਨਾ, ਉਹਦੇ ਵਿੱਚ ਵੀ ਆਨੰਦ ਹੈ, ਉਹਦੇ ਵਿੱਚ ਵੀ ਖੁਸ਼ੀਆਂ ਨੇ, ਜੇ ਗੁਰੂ ਦੀ ਰਜ਼ਾ ਦੇ ਵਿੱਚ ਚੱਲੇ ਤਾਂ। ਗੁਰੂ ਦੀ ਰਜ਼ਾ ਦੇ ਵਿੱਚ ਚੱਲੇ ਆ, ਸਤਿਗੁਰੂ ਕਹਿੰਦੇ ਨੇ ਮੁਕਤੀਆਂ ਨੇ, ਖੁਸ਼ੀਆਂ ਨੇ, ਆਨੰਦ ਹੈ, ਲੋਕ ਦਾ ਸੁੱਖ, ਪਰਲੋਕ ਦਾ ਸੁੱਖ ਹੈ, ਜਦੋਂ ਅਸੀਂ ਗੁਰੂ ਦੀ ਰਜ਼ਾ ਦੇ ਵਿੱਚ ਚੱਲਦੇ ਹਾਂ। ਜਹ ਜਾਈਐ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਲੋਕ ਤੇ ਆ ਭਾਵੇਂ ਪਰਲੋਕ ਤੇ ਆ, ਸੁਹੇਲਾ ਹੋ ਜਾਂਦਾ ਜਦੋਂ ਗੁਰੂ ਦੇ ਮੁਤਾਬਕ ਚੱਲਦੇ ਹਾਂ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।